ਜਿਹੜੀ ਲੋਕ ਅਦਾਲਤ ਲੱਗੀ?
ਅੱਜ ਅਸੀਂ as per the directions of Punjab State Legal Service Authority and under the guidance of learned District and Session Judge ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਹੇਠਾਂ ਅਸੀਂ ਅੱਜ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ। ਇਹ ਇਸ ਸਾਲ ਦੀ ਜਿਹੜੀ ਪਹਿਲੀ ਲੋਕ ਅਦਾਲਤ ਹੈ, ਇਹਦੇ 'ਚ ਅਸੀਂ 29,000 ਤੋਂ ਵੱਧ ਕੇਸਿਸ ਟੇਕ ਅਪ ਕੀਤੇ ਨੇ ਤੇ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਕੇਸਿਸ ਜਿਹੜੇ ਨੇ ਉਹ ਉਹਨਾਂ ਨੂੰ ਡਿਸਪੋਜ਼ ਆਫ ਕਰ ਦੇਵਾਂਗੇ। ਹਾਂਜੀ, ਅਸੀਂ ਦੇਖੋ, ਤੁਹਾਡੇ ਮਾਧਿਅਮ ਦੇ ਰਾਹੀਂ ਹੀ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਕੇਸਿਸ ਪੈਂਡਿੰਗ ਨੇ, ਉਹ ਵੀ ਸਾਡੇ ਕੋਲੇ ਆ ਕੇ ਇੱਕ ਐਪਲੀਕੇਸ਼ਨ ਹੀ ਲਾਉਣੀ ਹੁੰਦੀ ਹੈ ਜਾਂ ਜੱਜ ਸਾਹਿਬ ਨੂੰ ਓਰਲੀ ਦੱਸਣਾ ਹੈ ਕਿ ਅਸੀਂ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਦੇ ਵਿੱਚ ਖਤਮ ਕਰਨਾ ਚਾਹੁੰਦੇ ਹਾਂ। ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਆਫਿਸ ਆ ਕੇ ਮੇਰੇ ਕੋਲੇ ਵੀ ਅਪਰੋਚ ਕਰ ਸਕਦੇ ਨੇ ਕਿ ਸਾਡਾ ਸਮਝੌਤਾ ਕਰਾਓ। ਤੇ ਇਹ ਤੋਂ ਬਿਨਾਂ ਜਿਹੜੇ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਵਾਲੇ ਕੇਸਿਸ ਨੇ, ਕਿਸੇ ਦਾ ਕੇਸ ਕੋਰਟ ਦੇ ਵਿੱਚ ਪੈਂਡਿੰਗ ਨਹੀਂ ਵੀ ਹੈਗਾ, ਅਸੀਂ ਉਹਨਾਂ ਦਾ ਵੀ ਸਮਝੌਤਾ ਕਰਵਾ ਦਿੰਦੇ ਹਾਂ। ਅਗਲੀ ਜਿਹੜੀ ਲੋਕ ਅਦਾਲਤ ਹੈ ਉਹ 10/5 ਨੂੰ ਲੱਗਣੀ ਹੈ ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਸਾਡਾ ਮੈਸੇਜ ਦਿਓ ਲੋਕਾਂ ਨੂੰ ਕਿ ਆਪਣਾ ਜਿਹੜਾ ਮੈਕਸਿਮਮ ਕੇਸਿਸ ਜਿਹੜੇ ਨੇ ਲੋਕ ਅਦਾਲਤ ਦੇ ਥਰੂ ਨਿਪਟਾਓ।
ਕੋਈ ਪਿੰਡਾਂ ਵਿੱਚ ਜਾਂ ਕਿਤੇ ਹੋਰ ਸੰਘਣੀਆਂ ਥਾਵਾਂ 'ਤੇ, ਜਿਵੇਂ ਜਿੱਥੇ ਕਾਨੂੰਨ ਬਾਰੇ ਜਾਣਕਾਰੀ ਨਹੀਂ, ਉੱਥੇ ਕੋਈ ਸੈਮੀਨਾਰ ਲਗਾਏ ਜਾ ਰਹੇ?
ਬਿਲਕੁਲ, ਸਾਡੇ ਰੈਗੂਲਰਲੀ ਸਾਡੇ ਪੈਰਾਲੀਗਲ ਵਲੰਟੀਅਰਸ ਜਾਂਦੇ ਨੇ ਜੀ, ਲੀਗਲ ਏਡ ਡਿਫੈਂਸ ਕੌਂਸਲ ਜਾਂਦੇ ਨੇ, ਜਿਹੜੇ ਪੈਨਲ ਤੇ ਐਡਵੋਕੇਟਸ ਨੇ ਉਹ ਜਾਂਦੇ ਨੇ। ਈਵਨ ਮੈਂ ਵੀ ਮਹੀਨੇ 'ਚ 10 ਕੁ ਸੈਮੀਨਾਰ ਮੈਂ ਵੀ ਕਰਦੀ ਹਾਂ ਤੇ ਉਸੇ ਸਾਡਾ ਸਾਰਿਆਂ ਦਾ ਪਰਪਸ ਇਹੀ ਹੈ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀਜ਼ ਕੀ ਕੰਮ ਕਰ ਰਹੀ ਹੈ ਤੇ ਕੀ ਕੀ ਲੋਕਾਂ ਨੂੰ ਅਸੀਂ ਬੈਨੀਫਿਟ ਦੇ ਰਹੇ ਹਾਂ।
ਕੋਈ ਮੈਡਮ, ਫੋਨ ਨੰਬਰ ਜਾਰੀ ਕੀਤਾ ਗਿਆ ਕੰਪਲੇਂਟ ਕਰਨ ਵਾਸਤੇ?
ਹਾਂਜੀ, ਸਾਡਾ ਟੋਲ ਫ੍ਰੀ ਨੰਬਰ ਹੈਗਾ 15100 ਤੇ ਉਹ 'ਤੇ ਜਿਹਨੇ ਵੀ ਸਾਨੂੰ ਕਾਲ ਕਰਨੀ ਹੈ, ਸਾਨੂੰ ਉੱਥੇ ਨੰਬਰ ਤੇ ਕਾਲ ਕਰ ਸਕਦੇ ਨੇ।
ਅੱਜ ਜਿਹੜੀ ਸਾਡੀ ਸੀ ਲੋਕ ਅਦਾਲਤ, ਇਹ ਫਸਟ ਨੈਸ਼ਨਲ ਲੋਕ ਅਦਾਲਤ ਸੀ, ਜਿਹੜੀਆਂ ਕਿ ਸਾਲ ਦੇ ਵਿੱਚ ਚਾਰ ਨੈਸ਼ਨਲ ਲੋਕ ਅਦਾਲਤ ਹੁੰਦੀਆਂ ਨੇ। ਅੱਜ ਜਿਹੜਾ ਸਾਡਾ ਸਭ ਤੋਂ ਸਪੈਸ਼ਲ ਸੀ, ਉਹ ਇਹ ਸੀ, ਇੰਟਰਨੈਸ਼ਨਲ ਵੂਮਨ ਡੇ ਸੀ। ਸਾਰੇ 11 ਦੇ 11 ਬੈਂਚਸ ਦੇ ਵਿੱਚ ਜਿੰਨੇ ਵੀ ਮੈਂਬਰਸ ਨੇ, ਉਹ ਲੇਡੀਜ਼ ਮੈਂਬਰ ਨੇ, ਤਾਂ ਕਿ ਇੰਟਰਨੈਸ਼ਨਲ ਵੂਮਨ ਡੇ ਤੇ ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮੈਂਬਰਸ਼ਿਪ ਦਿੱਤੀ। ਤੇ ਦੂਸਰਾ, ਅਸੀਂ ਜਿਹੜੀ ਇਹ ਲੋਕ ਅਦਾਲਤ ਹੈ, ਸੱਤ ਸਾਡੇ ਇੱਥੇ ਹੈੱਡਕੁਆਟਰ ਤੇ ਬੈਂਚ ਨੇ, ਦੋ ਗਿੱਦੜਬਾਹਾ ਸਬ ਡਿਵੀਜ਼ਨ ਤੇ ਨੇ, ਦੋ ਬੈਂਚ ਹੈਗੇ ਨੇ ਸਾਡੇ ਮਲੋਟ ਸਬ ਡਿਵੀਜ਼ਨ ਤੇ। ਟੋਟਲ ਅਸੀਂ ਇਹਦੇ ਵਿੱਚ ਜਿਹੜੇ ਨੇ 29,599 ਕੇਸ ਟੇਕ ਅਪ ਕੀਤੇ ਨੇ। ਸਾਨੂੰ ਆਸ ਹੈ ਵੀ ਅਸੀਂ 29,000 ਤੋਂ ਵੱਧ ਕੇਸ ਅੱਜ ਦੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ, ਜਿਹੜੇ ਤਾਂ ਰੈਗੂਲਰ ਕੋਰਟਸ ਦੇ ਵਿੱਚ ਸੀਗੇ ਕੇਸ, ਉਹਨਾਂ ਦੇ ਵਿੱਚ civil suits, matrimonial cases, Negotiable Instrument Act ਦੇ ਵਿੱਚ, ਚਾਹੇ ਉਹ ਕੰਪਲੇਂਟ ਦੀ ਸਟੇਜ ਤੇ ਸੀ ਜਾਂ ਐਪੀਲੇਟ ਸਟੇਜ ਤੇ ਸੀ, ਤੇ ਬਾਕੀ ਜਿਹੜੇ ਕੰਪਾਊਂਡੇਬਲ ਕ੍ਰਿਮੀਨਲ ਕੇਸਸ ਨੇ, ਉਹ ਵੀ ਟੇਕ ਅਪ ਕੀਤੇ ਨੇ। ਜੇ ਪਾਰਟੀਆਂ ਦੀ ਪ੍ਰਾਈਵੇਟ ਕੰਪਲੇਂਟਸ ਕਿਸੇ ਇਸ ਤਰ੍ਹਾਂ ਦੀ ਨੇਚਰ ਨੇ ਜਿਨ੍ਹਾਂ ਦੇ ਵਿੱਚ ਸਮਝੌਤੇ ਦੇ ਬੇਸ ਤੇ ਖਤਮ ਹੋ ਸਕਦਾ, ਉਹਨਾਂ ਨੂੰ ਵੀ ਟੇਕ ਅਪ ਕਰਕੇ ਕੀਤਾ। ਤੇ ਟ੍ਰੈਫਿਕ ਦੇ ਚਲਾਨ ਵੀ ਅਸੀਂ ਕੀਤੇ, ਰੈਵਨਿਊ ਦੇ ਕੀਤੇ, ਬਾਕੀ ਵਾਟਰ ਐਂਡ ਸੀਵਰੇਜ ਡਿਪਾਰਟਮੈਂਟ ਦੇ ਕੇਸਸ ਨੂੰ ਵੀ ਕੀਤਾ।
ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਦੋਂ ਹੁਣ ਅਸੀਂ ਰਾਊਂਡ ਲਿੱਤਾ ਜਾਂ ਸਾਡੇ ਆਪਦੀ ਕੋਰਟ ਦੇ ਵਿੱਚ ਵੀ ਦੇਖਿਆ ਵੀ ਬੜੀ ਜਿਹੜੀ ਬਹੁਤ ਪੁਰਾਣੀ ਲਿਟੀਗੇਸ਼ਨ ਸੀ, ਜਿਹੜੀ ਏਜ ਕਾਫੀ ਸੀ ਲਿਟੀਗੇਸ਼ਨ ਦੀ, ਕੋਈ 10 ਸਾਲ ਤੋਂ ਚੱਲ ਰਹੀ ਸੀ, ਕੋਈ 15 ਸਾਲ ਤੋਂ, ਉਹਨਾਂ ਦੇ ਵਿੱਚ ਸਾਨੂੰ ਪਾਰਟੀਆਂ ਦੇ ਸਮਝੌਤਾ ਕਰਾਉਣ ਨਾਲ ਇੱਕ ਤਾਂ ਉਹਨਾਂ ਦੀ ਕੋਰਟ ਫੀਸ ਬਚ ਗਈ, ਇੱਕ ਅਗਲੀਆਂ ਸਟੇਜਸ ਬਚ ਗਈਆਂ, ਕੋਈ ਅਪੀਲ ਰਿਵੀਜ਼ਨ ਨਹੀਂ ਕਰਨੀ ਪਊ। ਇੱਕ ਦੋ ਬ੍ਰਦਰ ਦਾ ਚੱਲ ਰਹੇ ਸੀ ਕੇਸ, ਤਕਰੀਬਨ 10 ਤੋਂ ਵੱਧ ਉਹਨਾਂ ਦੇ ਆਪਸ 'ਚ ਕੇਸ ਸੀ, 25 ਇਅਰ ਲਿਟੀਗੇਸ਼ਨ ਸੀ, ਉਹ ਵੀ ਅੱਜ ਸਾਨੂੰ ਖਤਮ ਕਰਨ ਦੇ ਵਿੱਚ ਕਾਮਯਾਬੀ ਹੋਈ ਸਮਝੌਤੇ ਨਾਲ। ਨਹੀਂ, ਉਹਦੇ ਲਈ ਕੋਈ ਅਪੀਲ ਨਹੀਂ, ਜਿਹੜੀ ਸਮਝੌਤੇ ਦੇ ਬੇਸ ਤੇ ਫੈਸਲਾ ਹੋਊਗਾ ਉਹ ਬਾਈਂਡਿੰਗ ਹੁੰਦਾ ਪਾਰਟੀਆਂ ਦੇ ਵਿੱਚ।